ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌ ਪਰਸੈਂਟ ਔਰਤਾਂ ਰਸੋਈ ਵਿੱਚ ਇਹ ਗਲਤੀ ਕਰਦੀਆਂ ਹਨ, ਅੱਜ ਹੀ ਸੁਣ ਲਓ, ਬਾਅਦ ਚ ਪਛਤਾਓਗੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਉੱਤੇ ਤੇ ਆਪ ਜੀ ਦੇ ਪਰਿਵਾਰ ਤੇ ਹਮੇਸ਼ਾ ਲਈ ਬਣਿਆ ਰਹੇ। ਸਾਧ ਸੰਗਤ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ Gurkirpa ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਹੋਰ ਨਵੀਆਂ videos ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ ਸਾਧ ਸੰਗਤ ਜੀ ਅੱਜ ਦਸ ਕੁ ਮਿੰਟ ਥੋੜ੍ਹੀ ਜਿਹੀ ਗੱਲ ਇਹ ਕਰਨੀ ਹੈ ਵੀ ਜੋ ਘਰਾਂ ਦੇ ਵਿੱਚ ਹਾਲਾਤ ਕਿਹੋ ਜਿਹੇ ਬਣੇ ਪਏ ਅਣਜਣ ਭੋਜਨ ਪ੍ਰਸ਼ਾਦਾ ਤਿਆਰ ਕਰਨ ਲਈ। ਪਹਿਲੀਆਂ ਇਹ ਤਿੰਨ ਚਾਰ ਬੇਨਤੀਆਂ ਵੱਲ ਧਿਆਨ ਖਾਸ ਕਰਕੇ ਦੇਣਾ ਜੀ। ਕਿਸੇ ਵੀ ਧਰਮ ਦੀ ਬੀਬੀ ਹੈ, ਉਹਨੂੰ ਮੁਬਾਰਕਬਾਦ ਹੈ, ਪਰ ਹਰ ਇੱਕ ਧਰਮ ਦੇ ਵਿੱਚ ਇਹ ਨਿਯਮ ਲਾਗੂ ਹੁੰਦਾ ਹੈ, ਕਿਉਂਕਿ ਹਰ ਇੱਕ ਘਰ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਵਸ ਰਹੀਆਂ, ਤੁਹਾਡੇ ਨਾਲ ਇਹ ਰੌਣਕ ਘਰਾਂ ਦੇ ਵਿੱਚ। ਨੰਬਰ ਵਨ, ਜਦੋਂ ਵੀ ਰਸੋਈ ਦੇ ਵਿੱਚ ਅਸੀਂ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੈ, ਸਭ ਤੋਂ ਪਹਿਲਾਂ ਤਾਂ ਜੋੜੇ ਉਤਾਰਨੇ, ਜਿਹਨੂੰ ਆਪਾਂ ਚੱਪਲਾਂ ਕਹਿ ਦਿੰਦੇ ਹਾਂ। ਕੋਈ ਵੀ ਤੁਸੀਂ ਚੀਜ਼ ਪਾਈ ਹੋਈ ਆ ਉਹ ਉਤਾਰ ਲਓ। ਦੂਸਰੀ, ਜਿਹੜਾ ਸਿਰ ਹੈ ਹਰ ਇੱਕ ਮਾਂ ਤੇ ਭੈਣ ਦਾ ਕੱਜਿਆ ਹੋਣਾ ਚਾਹੀਦਾ, ਮਤਲਬ ਢੱਕਿਆ ਹੋਣਾ ਚਾਹੀਦਾ। ਜਿਹੜਾ ਸਿਰ ਢੱਕ ਲੈਂਦਾ ਹੈ ਉਹਨੂੰ ਸੁਹਾਗਣ ਕਿਹਾ ਜਾਂਦਾ, ਤੇ ਜਿਹਦੇ ਸਿਰ ਦੇ ਉੱਪਰ ਚੁੰਨੀ ਲੱਥ ਜਾਵੇ, ਪੁਰਾਣੇ ਸਮਿਆਂ ਦੇ ਵਿੱਚ ਕਹਿੰਦੇ ਸੀ ਇਹ ਭੈਣ ਇਹ ਮਾਂ ਹੋ ਗਈ ਜਾਂ ਇਹ ਵਿਧਵਾ ਹੋ ਗਈ, ਕਿਉਂਕਿ ਇਹਦਾ ਇਹਦੇ ਜਿਹੜਾ ਘਰ ਦਾ ਮਾਲਕ ਹੈ, ਘਰ ਦਾ ਸਾਈਂ ਹੈ, ਸਿਰ ਦਾ ਤਾਜ, ਉਹ ਚਾਹੇ ਮਰ ਗਿਆ ਚਾਹੇ ਚਲਾ ਗਿਆ। ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ। ਇੱਕ ਤਾਂ ਚੱਪਲ ਉਤਾਰੋ ਜੋੜਾ, ਦੂਸਰਾ ਗੁਰੂ ਨਾਨਕ ਦੀ ਰਸੋਈ ਜਾਣ ਕੇ ਸੇਵਾ ਕਰਨੀ ਹੈ। ਇਹ ਨਹੀਂ ਵੀ ਸਾਡੇ ਘਰ ਦੇ ਵਿੱਚ ਰਸੋਈ ਹੈ, ਰਸੋਈ ਨੂੰ ਸਾਫ਼ ਵੀ ਕਰਨਾ, ਉਹਦਾ ਜਿਹੜਾ ਅੰਦਰਲਾ ਹੁੰਦਾ ਗਰਾਊਂਡ ਉਹ ਵੀ ਸਾਫ਼ ਕਰੋ, ਜਿਹੜਾ ਬਾਹਰ ਹੈ ਉਹਦੇ ਆਲੇ ਦੁਆਲੇ ਵੀ ਸਫਾਈ ਰੱਖੋ, ਕਿਉਂਕਿ ਲੰਗਰ ਕਿਹਦਾ? ਲੰਗਰ ਕਿਸੇ ਦਾ ਨਹੀਂ, ਲੰਗਰ ਨਾ ਮੇਰਾ ਤੇ ਨਾ ਤੁਹਾਡਾ ਲੰਗਰ ਹੈ।
ਵੱਡੇ ਸਤਿਗੁਰਾਂ ਦਾ। ਵੱਡੇ ਸਤਿਗੁਰ ਕੌਣ ਨੇ? ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਵੀਹ ਦਿਨਾਂ ਦਾ ਲੰਗਰ ਲਾਇਆ। ਆਪਣੇ ਪਿਤਾ ਮਹਿਤਾ ਕਲਿਆਣ ਦਾਸ ਜੀ ਤੋਂ ਆਪਣੇ ਮੂੰਹ ਤੇ ਮੁਖ ਤੇ ਕਹਿੰਦੇ ਚਪੇੜ ਵੀ ਖਾਧੀ, ਪਰ ਉਹਨਾਂ ਭੁੱਖੇ ਸਾਧੂਆਂ ਨੂੰ ਛਕਾ ਦਿੱਤਾ। ਵੇਖ ਕਿੰਨੀ ਵੱਡੀ ਕੁਰਬਾਨੀ ਹੈ ਭੁੱਖੇ ਸਾਧੂਆਂ ਨੂੰ ਲੰਗਰ ਛਕਾਉਣਾ। ਉਸ ਸਮੇਂ ਦੇ ਵੀਹ ਦਿਨਾਰ ਅੱਜ ਤੱਕ ਸਾਡੇ ਬਾਪੂ ਨੇ ਇੰਨੀ ਕਿਰਪਾ ਕੀਤੀ ਵੀ ਵਿਆਜ ਨਹੀਂ ਮੁੜਿਆ ਤੇ ਮੂਲ ਅਜੇ ਵੀ ਬਾਕੀ ਹੈ। ਲੰਗਰ ਵਿੱਚ ਪਾਵਰ ਬੜੀ, ਇਹ ਨਾ ਕਿਹਾ ਕਰੋ ਬਸ ਇਹ ਆਟਾ, ਇਹ ਪੇੜਾ ਬਣਾ ਲਿਆ, ਇਹ ਇਹ ਅਸੀਂ ਪਕਾ ਲਿਆ। ਨਹੀਂ ਨਹੀਂ, ਲੰਗਰ ਵਿੱਚ ਬੜੀ ਸ਼ਕਤੀ ਹੈ। ਲੰਗਰ ਸਾਡਾ ਜੀਵਨ ਸਾਫ਼ ਕਰਦਾ। ਲੰਗਰ ਨਾਲ ਹੀ ਸਾਡੀ ਮੱਤ ਸਾਫ਼ ਹੁੰਦੀ ਹੈ। ਲੰਗਰ ਨਾਲ ਹੀ ਸਾਡਾ ਮਨ ਮੈਲਾ ਇਹ ਸਾਫ਼ ਹੋ ਜਾਂਦਾ ਹੈ। ਇਹਦੇ 'ਚ ਨਿਰਮਲਤਾ ਹੀ ਆਉਂਦੀ ਹੈ। ਇਹ ਪਵਿੱਤਰ ਹੋ ਜਾਂਦਾ ਹੈ, ਇਹ ਸ਼ੁੱਧ ਹੋ ਜਾਂਦਾ ਹੈ, ਇਹ ਸਾਫ਼ ਹੋ ਜਾਂਦਾ ਹੈ। ਇਹਦੇ ਵਿੱਚ ਕੋਈ ਮਲੀਨਤਾ ਨਹੀਂ ਰਹਿੰਦੀ। ਇੱਕ ਤਾਂ ਜੋੜੀ ਉਤਾਰੋ, ਦੂਸਰਾ ਸਿਰ ਢੱਕ ਕੇ ਰੱਖੋ। ਸਿਰ ਢੱਕਿਆ ਹੋਵੇਗਾ, ਕੋਈ ਗੁਆਂਢੀ ਆਵੇਗਾ, ਰਿਸ਼ਤੇਦਾਰ ਆਵੇਗਾ, ਬੰਦਾ ਅਗਲਾ ਕਹੇਗਾ ਭੈਣ ਨੇ ਸਿਰ ਢੱਕ ਕੇ ਅੱਜ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਹੈ। ਤੀਸਰੀ ਗੱਲ, ਜਦੋਂ ਭੋਜਨ ਪ੍ਰਸ਼ਾਦਾ ਤਿਆਰ ਕਰਨਾ, ਖਾਸ ਕਰਕੇ ਭੈਣਾਂ ਮੇਰੀਆਂ, ਮਾਵਾਂ ਧਿਆਨ ਦੇਣ, ਬੀਬੀਆਂ ਕਿਸੇ ਨਾਲ ਗੱਲਾਂ ਬਾਤਾਂ ਨਹੀਂ ਕਰਨੀਆਂ। ਇੱਧਰੋਂ ਪੇੜਾ ਕਹਿੰਦੇ ਮਾਤਾ ਜਾਂ ਭੈਣ ਬਣਾਈ ਜਾਂਦੀ ਹੁੰਦੀ ਹੈ ਤੇ ਉੱਧਰੋਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰੀ ਜਾਂਦੀ ਹੁੰਦੀ ਹੈ, ਚਾਹੇ ਫੋਨ ਦੇ ਜ਼ਰੀਏ, ਚਾਹੇ ਉਵੇਂ ਫੇਸ ਟੂ ਫੇਸ ਸਾਹਮਣੇ। ਇਹ ਐਸਾ ਨਹੀਂ, ਸੀਰੀਅਲ ਨਹੀਂ ਵੇਖਣਾ, ਨਾਟਕ ਵੱਲ ਧਿਆਨ ਨਹੀਂ ਦੇਣਾ, ਲਿਸ਼ਕਾਰੇ ਵੱਲ ਧਿਆਨ ਨਹੀਂ ਦੇਣਾ, ਟੀ ਵੀ ਬਾਹਰ ਕੱਢ ਕੇ ਕੈਮਨ ਤੋਂ ਉਹ ਚੀਜ਼ ਸੁਣਨੀ ਨਹੀਂ, ਗੰਦੇ ਮੰਦੇ ਨਹੀਂ ਸੁਣਨੇ, ਲੱਚਰਤਾ ਨਹੀਂ ਸੁਣਨੀ, ਇਹੋ ਜਿਹੀਆਂ ਕੋਈ ਮਾੜੀਆਂ ਗੰਦੀਆਂ ਜਿਹੜੀਆਂ ਹੀ ਵੀਡੀਓ ਵੱਲ, ਪਿਕਚਰਾਂ ਵੱਲ, ਫੋਟੋਆਂ ਵੱਲ ਧਿਆਨ ਨਹੀਂ ਦੇਣਾ। ਕੀ ਕਰੋ, ਜਿੱਥੇ ਭੈਣ ਨੇ ਸਿਰ ਢੱਕਿਆ, ਦੂਜੇ ਨੰਬਰ 'ਤੇ ਜਿਹੜਾ ਭੋਜਨ ਪ੍ਰਸ਼ਾਦਾ ਤਿਆਰ ਕਰਨ, ਉੱਥੇ ਗੱਲਾਂ ਦੀ ਥਾਂ 'ਤੇ ਮੂਲ ਮੰਤਰ ਕਰ ਲਿਓ। ਉੱਥੇ ਗੱਲਾਂ ਬਾਤਾਂ ਦੀ ਥਾਂ 'ਤੇ ਜਪਜੀ ਸਾਹਿਬ ਸ਼ੁਰੂ ਕਰ ਦਿਓ। ਲੈ ਜਪਜੀ ਸਾਹਿਬ ਸ਼ੁਰੂ ਕਰਦੇ ਕਰਦੇ ਇੰਨੇ ਨਾਲ ਭਲਾ ਹੋ ਜਾਂਦਾ, ਇੰਨੇ ਨਾਲ ਹੀ ਲੰਗਰ ਸਾਰਾ ਤਿਆਰ ਹੋ ਜਾਂਦਾ ਹੈ। ਸਾਰਾ ਜਿਹੜਾ ਕੰਮ ਉਹ ਸੇਵਾ ਪੂਰੀ ਹੋ ਜਾਂਦੀ ਹੈ। ਮੁਕੰਮਲ ਜੇ ਨਹੀਂ ਕਰ ਸਕਦੇ, ਫਿਰ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ।
ਇਹ ਵੀ ਨਹੀਂ ਕਰ ਸਕਦੇ। ਕਿਸੇ ਨੇ ਚੌਪਈ ਸਾਹਿਬ ਦੀ ਬਾਣੀ ਪੜ੍ਹਨੀ ਹੈ, ਉਹ ਵੀ ਪੜ੍ਹ ਲਏ। ਜੇ ਨਹੀਂ, ਫਿਰ ਚੁੱਪ ਕਰਕੇ YouTube ਤੋਂ ਸੁਣ ਸੁਣ ਕੇ ਸੁਖਮਨੀ ਸਾਹਿਬ ਦਾ ਪਾਠ ਲਾ ਲਓ। ਚਾਹੇ ਤੁਸੀਂ ਦਰਬਾਰ ਸਾਹਿਬ ਤੋਂ ਕੀਰਤਨ ਲਾ ਲਓ, ਬੰਗਲਾ ਸਾਹਿਬ ਤੋਂ ਲਾ ਲਓ, ਹਜ਼ੂਰ ਸਾਹਿਬ ਤੋਂ ਲਾ ਲਓ। ਕਿੱਡੇ ਸਾਡੇ ਵੱਡੇ ਸਥਾਨ ਆ, ਗੁਰੂ ਐਡੇ ਮਹਾਰਾਜ ਨੇ ਬਖਸ਼ੀ ਝੋਲੀ ਪਾਈ, ਪਰ ਗੱਲਾਂ ਬਾਤਾਂ ਨਹੀਂ। ਇੱਧਰੋਂ ਅਸੀਂ ਪਾਪਾਂ ਦੀਆਂ ਗੱਲਾਂ ਕਰੀ ਜਾਂਦੇ ਹਾਂ, ਪੁੰਨਾਂ ਦੀ ਗੱਲ ਕਹੀ ਜਾਂਦੇ ਹਾਂ, ਝੂਠ ਦੀਆਂ ਗੱਲਾਂ ਕਹੀ ਜਾਂਦੇ ਹਾਂ, ਮਾੜੇ ਕੰਮ ਦੀਆਂ ਗੱਲਾਂ ਕਰੀ ਜਾਂਦੇ ਹਾਂ। ਉਹੋ ਜਿਹਾ ਪ੍ਰਭਾਵ ਉਹਦੇ 'ਤੇ ਪਈ ਜਾਂਦਾ। ਮਾੜੀ ਗੱਲ ਕਰੋਗੇ ਤਾਂ ਪ੍ਰਭਾਵ ਉਹਦੇ ਲੰਗਰ 'ਤੇ ਪੈ ਜਾਏਗਾ, ਪ੍ਰਸ਼ਾਦੇ 'ਤੇ ਪੈ ਜਾਏਗਾ, ਦਾਲ 'ਤੇ ਪੈ ਜਾਏਗਾ, ਸਬਜ਼ੀ 'ਤੇ ਪੈ ਜਾਏਗਾ। ਜੇ ਉੱਥੇ ਅਸੀਂ ਨਾਮ ਕੀ ਜਪਿਆ, ਉੱਥੇ ਅਸੀਂ ਭਗਤੀ ਕੀਤੀ, ਉੱਥੇ ਅਸੀਂ ਰੱਬ ਨੂੰ ਯਾਦ ਕਰੀ ਗਏ ਕਰੀ ਗਏ ਤੇ ਪ੍ਰਭਾਵ ਇਹੋ ਜਿਹਾ ਪੈ ਜਾਏਗਾ। ਹੁਣ ਜਿਹੜੀ ਭੈਣ ਕਹਿੰਦੀ ਸਾਡੇ ਘਰ ਦੇ ਵਿੱਚ ਰਸੋਈ ਦਾ ਕੋਈ ਹਾਲ ਨਹੀਂ, ਸਾਡੇ ਘਰ ਵਿੱਚ ਘਰ ਦਾ ਕੋਈ ਹਾਲ ਨਹੀਂ, ਬੱਚੇ ਦਾ ਨਹੀਂ, ਕਿਉਂਕਿ ਉਹ ਸਾਡੇ ਖਾਣੇ ਬਾਣੇ ਵਿੱਚ ਵੀ ਉਹ ਤਾਕਤ ਨਹੀਂ ਰਹੀ। ਅਸੀਂ ਉਹਦੇ ਵਿੱਚ ਤਾਕਤ ਘਟਾਤੀ, ਸ਼ਕਤੀ ਅਸੀਂ ਗੁੰਮ ਕਰ ਦਿੱਤੀ, ਉਹ ਚੀਜ਼ਾਂ ਅਲੋਪ ਹੋ ਗਈਆਂ। ਪੁਰਾਣੇ ਸਮਿਆਂ ਦੇ ਵਿੱਚ ਦਾਦਿਆਂ ਪੜਦਾਦਿਆਂ ਨੇ ਜਦੋਂ ਵੀ ਲੰਗਰ ਤਿਆਰ ਕਰਨਾ, ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਚਾਹੇ ਵੇਲਣ ਨਾਲ ਰੋਟੀ ਵੇਲ ਰਹੀਆਂ ਹਨ, ਚਾਹੇ ਤਵੇ ਦੇ ਉੱਪਰ ਰੋਟੀ ਪਾ ਰਹੀਆਂ, ਪਰ ਉਹਨਾਂ ਦਾ ਧਿਆਨ ਉੱਧਰ ਹੁੰਦਾ ਸੀ। ਜੇ ਕੋਈ ਆ ਕੇ ਬੱਚੇ ਨੇ ਬੋਲਣਾ ਵੀ ਤਾਂ ਉਹਨਾਂ ਨੇ ਚੁੱਪ ਕਰਾ ਦੇਣਾ ਇਸ਼ਾਰੇ ਨਾਲ, ਬੇਟਾ ਚੁੱਪ, ਪ੍ਰਸ਼ਾਦਾ ਤਿਆਰ ਹੋ ਰਿਹਾ। ਅੱਜ ਉਹ ਰਿਵਾਇਤ, ਅੱਜ ਜੋ ਪਰੰਪਰਾ ਖਤਮ ਹੋ ਗਈ ਹੈ। ਸਭ ਤੋਂ ਪਹਿਲਾਂ ਅਸੀਂ ਘਰ ਦਾ ਜਿਹੜਾ ਡਿਸਿਪਲਨ ਹੈ, ਜਿਹੜਾ ਘਰ ਦਾ ਮੇਨ ਕੰਮ ਹੈ, ਉਹ ਅਸੀਂ ਚੰਗੀ ਤਰ੍ਹਾਂ ਸਾਫ਼ ਰੱਖਾਂਗੇ। ਅਸੀਂ ਰਸੋਈ ਵੱਲ ਧਿਆਨ ਦੇਈਏ। ਰਸੋਈ ਘਰ ਹੈ, ਗੁਰੂ ਨਾਨਕ ਦਾ ਲੰਗਰ ਪੱਕਦਾ, ਕਿੰਨੇ ਪਰਿਵਾਰ ਦੇ ਜੀਅ ਛਕਦੇ, ਇੱਕੋ ਟਾਈਮ ਇਕੱਠਿਆਂ ਬੈਠ ਕੇ ਛਕਿਆ ਵੀ ਕਰੋ। ਇਸ ਕਰ ਕਰਕੇ ਜਦੋਂ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਦੇਵਾਂਗੇ, ਇਹ ਗੱਲਾਂ ਹੈ।
ਛੋਟੀਆਂ ਇਹ ਘਰੇਲੂ ਗੱਲਾਂ ਹੈ, ਇਹ ਮੇਰੇ ਨਾਲ ਵੀ ਵਾਪਰਦੀਆਂ, ਤੁਹਾਡੇ ਨਾਲ ਵੀ ਵਾਪਰਦੀਆਂ, ਕਿਉਂਕਿ ਹਰ ਇੱਕ ਘਰ ਦੇ ਵਿੱਚ ਮਾਂ ਹੈ ਜਾਂ ਭੈਣ ਹੈ ਜਾਂ ਧੀ ਹੈ। ਪਰ ਇਹ ਗੱਲਾਂ ਅੱਗੇ ਜਾਂ ਦੇਸਾਂ ਸਮਾਜ ਦੇ ਵਿੱਚ ਬੜੀਆਂ ਫੈਲਦੀਆਂ, ਬੜੀਆਂ ਵਾਇਰਲ ਹੁੰਦੀਆਂ, ਬੜੀਆਂ ਇਕੱਠੀਆਂ ਹੋ ਜਾਂਦੀਆਂ, ਬੜੀਆਂ ਗੁੰਝਲਦਾਰ ਹੋ ਜਾਂਦੀ ਹੈ ਗੱਲ, ਬੜੀ ਉਲਝਣ ਪੈ ਜਾਂਦੀ ਹੈ। ਬੰਦਾ ਕਰੂਗਾ ਕੀ? ਇੱਧਰੋਂ ਨਿਕਲੇਗਾ, ਉੱਧਰ ਫਸ ਜਾਏਗਾ, ਇੱਧਰੋਂ ਨਿਕਲੇਗਾ, ਉੱਧਰ ਫਸ ਜਾਏਗਾ, ਉਹ ਧਿਆਨ ਹੋਣਾ ਹੀ ਨਹੀਂ। ਇਸ ਕਰਕੇ ਬੜੀ ਵੱਡੀ ਗੱਲ ਬਣ ਜਾਂਦੀ ਹੈ, ਇਹਨੂੰ ਮੁੜ ਕੇ ਸੰਭਾਲਣਾ ਸੌਖੀ ਗੱਲ ਨਹੀਂ ਹੁੰਦੀ। ਹੁਣ ਅਸੀਂ ਧਿਆਨ ਦਈਏ, ਅਸੀਂ ਬਾਣੀ ਵੀ ਪੜ੍ਹਿਆ ਕਰੀਏ, ਅਸੀਂ ਸਿਮਰਨ ਵੀ ਕਰੀਏ। ਤੇ ਜਦੋਂ ਤੁਸੀਂ ਪ੍ਰਸ਼ਾਦਾ ਤਿਆਰ ਸਾਰਾ ਕਰ ਲਿਆ, ਉਸ ਤੋਂ ਬਾਅਦ ਜਦੋਂ ਤੁਸੀਂ ਸਾਰਿਆਂ ਨੇ ਇਕੱਠੇ ਬੈਠ ਛਕਣਾ, ਉਦੋਂ ਵੀ ਗੱਲਾਂ ਨਾ ਕਰੋ। ਉਦੋਂ ਪੜ੍ਹੋ ਸ਼ਲੋਕ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਲੈ ਆ ਤੁਸੀਂ ਮੇਰਾ ਜਿਹੜਾ ਨੁਸਖਾ ਹੈ, ਜਿਹੜਾ ਤੁਹਾਨੂੰ ਮੈਂ ਨੁਕਤਾ ਸਮਝਾ ਰਹੀ ਹਾਂ, ਇਹਨੂੰ ਬਿਲਕੁਲ ਇਹ ਤਿੰਨ ਚਾਰ ਗੱਲਾਂ ਦਾ ਧਿਆਨ ਰੱਖ ਲਿਓ। ਜੋੜੇ ਉਤਾਰ ਲਿਓ, ਸਿਰ ਢੱਕ ਕੇ ਰੱਖਣਾ। ਜਦੋਂ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਹੈ, ਉਦੋਂ ਗੱਲਾਂ ਨਹੀਂ ਕਰਨੀਆਂ, ਨਾਮ ਜਪ ਲਓ, ਬਿਲਕੁਲ ਸਫਾਈ ਰੱਖ ਲਿਓ ਸਾਰੇ ਪਾਸੇ, ਅੰਦਰ ਵੀ ਤੇ ਬਾਹਰ ਵੀ। ਮਹੀਨੇ ਦੇ ਵਿੱਚ ਵਿੱਚ ਤੁਹਾਡਾ ਘਰ ਦਾ ਜਿਹੜਾ ਲੜਾਈ ਝਗੜਾ ਤੇ ਕਲੇਸ਼ ਹੈ, ਖਤਮ ਹੋ ਜਾਵੇਗਾ। ਤੇ ਇਕੱਠੇ ਬੈਠ ਕੇ ਛਕੋ। ਇਹ ਨਹੀਂ ਵੀ ਇੱਕ ਦੂਜੇ ਨੂੰ ਘੂਰੀ ਚੱਲੋ, ਨਹੀਂ ਨਹੀਂ, ਇਹ ਗੁਰੂ ਨਾਨਕ ਦਾ ਲੰਗਰ ਹੈ, ਇਹ ਨਾ ਮੇਰਾ ਤੇ ਨਾ ਤੁਹਾਡਾ, ਇਹ ਬਾਬੇ ਨਾਨਕ ਨੇ ਲੰਗਰ ਲਾਇਆ, ਇਹ ਸਤਿਗੁਰ ਦੇ ਘਰ ਦੇ ਵਿੱਚੋਂ ਲੰਗਰ ਮਿਲਿਆ। ਇਹਦੀ ਇਨਸਲਟ ਨਹੀਂ ਹੋਣੀ ਚਾਹੀਦੀ, ਇਹਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਇਹ ਲੰਗਰ ਦੇ ਨਾਲ ਵੀ ਪਿਆਰ ਪਾਓ। ਜਿਹੜੇ ਜੀਵ ਰੱਬ ਦੇ ਪਿਆਰੇ, ਐਸੇ ਬੜੇ ਪਰਿਵਾਰ ਆ, ਬੜੀਆਂ ਮਾਵਾਂ ਭੈਣਾਂ ਮਿਲਦੀਆਂ ਸਾਨੂੰ। ਦਾਸ ਜਾਂਦਾ ਰਹਿੰਦਾ, ਘਰ ਦੇ ਵਿੱਚ ਸਿਰ ਵੀ ਢੱਕਿਆ ਹੁੰਦਾ, ਗੱਲਾਂ ਬਾਤਾਂ ਵੀ ਕੋਈ ਨਹੀਂ ਹੁੰਦੀਆਂ, gurbani ਚੱਲਦੀ ਹੁੰਦੀ, ਚਾਹੇ ਛੋਟੀ ਟੇਪ 'ਤੇ ਨਿੱਕੀ ਨਿੱਕੀ ਮੱਠੀ ਮੱਠੀ ਆਵਾਜ਼ 'ਤੇ ਮੂਲ ਮੰਤਰ ਦਾ ਪਾਠ ਹੁੰਦਾ। ਸਾਧ ਸੰਗਤ ਜੀ, ਫਿਰ ਉਹ ਜਿੱਥੇ ਮਾਂ ਕਹਿੰਦੀ ਵੀ ਸਾਡਾ ਬੱਚਾ ਪਹਿਲਾਂ ਆਖੇ ਨਹੀਂ ਲੱਗਦਾ ਸੀ, ਪੜ੍ਹਦਾ ਨਹੀਂ ਸੀ।
ਸਾਧ ਸੰਗਤ ਜੀ, ਘਰ ਵਿੱਚ ਬੜੀ ਕਮਜ਼ੋਰੀ ਸੀ, ਅੱਜ ਮਹਾਰਾਜ ਨੇ ਬਰਕਤ ਪਾ ਦਿੱਤੀ। ਲੰਗਰ ਵਿੱਚ ਬਰਕਤ ਹੈ, ਲੰਗਰ ਵਿੱਚ ਸ਼ਕਤੀ ਹੈ, ਲੰਗਰ ਵਿੱਚ ਤਾਕਤ ਹੈ। ਲੰਗਰ ਕੋਈ ਆਮ ਨਹੀਂ। ਹਰ ਇੱਕ ਧਰਮ ਜਿਹੜਾ ਆਪਣੇ ਘਰ ਦੇ ਵਿੱਚ ਇਹ ਚੀਜ਼ ਦਾ ਯਾਦ ਰੱਖਣਾ ਗੁਰਮੁਖੋ, ਇਹਨੂੰ ਲੰਗਰ ਨੂੰ ਤਿਆਰ ਕਰਦਾ ਕਿ ਮੁਸਲਮਾਨ ਧਰਮ ਦੇ ਵਿੱਚ ਕੀ ਘਰ ਵਿੱਚ ਪ੍ਰਸ਼ਾਦਾ ਪਾਣੀ ਨਹੀਂ ਛਕਦਾ? ਉਹ ਵੀ ਉਹ ਵੀ ਲੋਕ ਰੋਟੀ ਪਾਣੀ ਖਾਂਦੇ, ਅੰਜਨ ਖਾਂਦੇ ਆ। ਈਸਾਈਆਂ ਯਾਦ ਰੱਖਣਾ ਹਿੰਦੂ ਧਰਮ ਹੈ, ਉਹਨਾਂ ਦੇ ਘਰਾਂ ਵਿੱਚ ਵੀ ਰੋਟੀ ਪੱਕਦੀ ਹੈ। ਵਰਲਡ ਦੇ ਵਿੱਚ ਕੋਈ ਐਸਾ ਘਰ ਨਹੀਂ ਹੋਣਾ ਜਿੱਥੇ ਘਰ ਵਿੱਚ ਰੋਟੀ ਪਾਣੀ ਨਾ ਪੱਕੇ। ਹਰ ਇੱਕ ਘਰ ਦੇ ਵਿੱਚ ਰੋਟੀ ਭੋਜਨ ਪ੍ਰਸ਼ਾਦਾ ਤਿਆਰ ਹੁੰਦਾ। ਇਹ ਠੀਕ ਹੈ, ਉਹਨਾਂ ਨੇ ਕਿਸ ਤਰੀਕੇ ਨਾਲ ਕਰਨਾ ਉਹ ਗੱਲ ਵੱਖਰੀ ਹੈ। ਕਿਹੜੀ ਕੈਟਾਗਰੀ ਦਾ, ਕਿਸ ਕਿਸ ਤਰੀਕੇ ਨਾਲ ਤਿਆਰ ਕੀਤਾ, ਉਹ ਉਹਨਾਂ ਦੀ ਖੁਸ਼ੀ ਹੈ। ਪਰ ਇਹ ਵਰਲਡ ਦੇ ਵਿੱਚ ਫੈਲਿਆ। ਜੇ ਸੰਸਾਰ ਗੁਰੂ ਨੇ ਬਣਾਇਆ, ਪਰਮਾਤਮਾ ਵਾਹਿਗੁਰੂ ਨੇ, ਤੇ ਉਹ ਇਹਦੇ ਵਿੱਚ ਅਣਜਨ ਵੀ ਪੈਦਾ ਕੀਤਾ। ਕੋਈ ਚੀਜ਼ ਤੁਸੀਂ ਚੀਜ਼ ਖਾ ਲਓ, ਡਰਾਈ ਫਰੂਟ ਖਾ ਲਓ, ਫਾਸਟ ਫੂਡ ਖਾ ਲਓ, ਉਹਨਾਂ ਟਾਈਮ ਤੁਹਾਡਾ ਮਨ ਨਹੀਂ ਰੱਜਣਾ, ਤੁਹਾਡਾ ਪੇਟ ਨਹੀਂ ਰੱਜਣਾ, ਭੁੱਖ ਤੁਹਾਨੂੰ ਲੱਗਣੀ ਨਹੀਂ, ਇਹ ਹਟਣੀ ਗੀ ਭੁੱਖ ਲੱਗ ਜਾਣੀ ਹੈ। ਪਰ ਜਦੋਂ ਭੋਜਨ ਇੱਕ ਵੀ ਛਕ ਲਿਆ, ਚਾਹੇ ਪ੍ਰਸ਼ਾਦਾ ਇੱਕ ਜਾਂ ਦੋ, ਤਾਂ ਉਦੋਂ ਹੀ ਭੁੱਖ ਸਾਡੀ ਖਤਮ ਹੋ ਜਾਣੀ ਹੈ। ਇਸ ਕਰਕੇ ਗੁਰੂ ਨੇ ਲੰਗਰ ਦੇ ਵਿੱਚ ਬੜੀ ਬਰਕਤ ਪਾਈ ਹੈ। ਲੰਗਰ ਦੌਲਤ ਵੰਡੀਏ। ਲੰਗਰ ਨੂੰ gurbani ਵਿੱਚ ਦੌਲਤ ਕਿਹਾ ਗਿਆ। ਦੌਲਤ ਇਹ ਨਹੀਂ ਵੀ ਹਿੰਦੁਸਤਾਨ ਦੀ ਕਰੰਸੀ ਹੈ, ਚਾਹੇ ਕੈਨੇਡਾ ਦਾ ਡਾਲਰ ਹੈ, ਚਾਹੇ ਪਾਊਂਡ ਹੈ, ਨਹੀਂ। ਲੰਗਰ ਦੌਲਤ ਵੰਡੀਏ। ਰਸ ਅੰਮ੍ਰਿਤ ਪੀਰ ਕਿਆਲੀ। ਤੁਹਾਡੇ ਘਰ ਵਿੱਚ ਤਾਂ ਖੀਰ ਚਾਵਲ ਵੀ ਬਣਦੇ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਮੰਨ ਲਿਆ, ਗੁਰੂ ਨੇ ਮੰਨ ਲਿਆ ਵੀ ਲੰਗਰ ਦੌਲਤ ਹੈ, ਤੇ ਲੰਗਰ ਦੌਲਤ ਨਾਲ ਹੀ ਬੰਦੇ ਦੇ ਘਰ ਬਣਦੇ, ਦੌਲਤ ਨਾਲ ਹੀ ਰਿਸ਼ਤੇ ਬਣਦੇ, ਦੌਲਤ ਨਾਲ ਹੀ ਸਾਰਾ ਕੁਝ ਸਮਾਜ ਦੇ ਵਿੱਚ ਮਾਣ ਸਤਿਕਾਰ ਹੁੰਦਾ। ਜਿਹਦੇ ਕੋਲ ਦੌਲਤ ਨਹੀਂ ਹੁੰਦੀ, ਉਹ ਵਿਚਾਰਾ ਕਿੱਡਾ ਵੱਡਾ ਗਰੀਬ ਹੁੰਦਾ। ਭਾਈ ਕੁਛ ਵੀ ਨਹੀਂ ਵਿਚਾਰੇ ਕੋਲ, ਪਤਾ ਨਹੀਂ ਰਾਤ ਨੂੰ ਰੋਟੀ ਪੱਕਣੀ ਹੈ ਕਿ ਨਹੀਂ। ਇਸ ਕਰਕੇ ਸਾਡੇ ਗੁਰੂ ਨੇ ਲੰਗਰ ਨੂੰ ਬੜਾ ਮਾਣ ਦਿੱਤਾ, ਬੜਾ ਆਦਰ ਦਿੱਤਾ। ਤੇ ਬੀਬੀ ਭੈਣਾਂ, ਇਹ ਖਾਸ ਵੱਲ ਮੇਰੀ ਧਿਆਨ ਵੱਲ ਜ਼ਰੂਰ ਧਿਆਨ ਦੇਣਾ ਜੀ। ਤੁਹਾਡੇ ਘਰ ਵਿੱਚ ਜਿੰਨੇ ਨਿੱਕੇ ਮੋਟੇ ਲੜਾਈ ਝਗੜੇ ਸਾਰੇ ਹੈ ਜਾਂ ਡਿਸਿਪਲਨ ਖਰਾਬ ਹੋਇਆ ਹੋਇਆ ਵੀ ਹੈ। ਇਹ ਗੁਰੂ ਮਿਹਰ ਕਰਨਗੇ। ਲੰਗਰ ਨੂੰ ਗੁਰੂ ਦਾ ਨਾਨਕ ਦਾ ਲੰਗਰ ਜਾਣੋ, ਰਸੋਈ ਨੂੰ ਗੁਰੂ ਨਾਨਕ ਦੇ ਘਰ ਦੀ ਬਹੁਤ ਵੱਡੀ ਇੱਕ ਰਸੋਈ ਜਾਣੋ। ਉਸ ਜਿੱਥੋਂ ਤੁਸੀਂ ਛਕਿਆ, ਉੱਥੋਂ ਜਿਹੜਾ ਕੋਈ ਗਰੀਬ ਆਵੇਗਾ ਉਹਨੂੰ ਛਕਾ ਦਿਓ। ਸੰਗਤਾਂ ਮੰਗਤਾ ਭਿਖਾਰੀ ਆਵੇਗਾ, ਉਹਦੀ ਝੋਲੀ ਵਿੱਚ ਪਾ ਦਿਓ। ਨਹੀਂ ਛਕਾ ਸਕਦੇ ਉਹਨੂੰ ਪਾਣੀ ਦੀ ਬੂੰਦ ਪਿਲਾ ਦਿਓ। ਜ਼ਿਆਦਾ ਰੋਟੀਆਂ ਨਹੀਂ ਬਣੀਆਂ ਤੇ ਉਹਨੂੰ ਇੱਕ ਰੋਟੀ ਦੇ ਦਿਓ, ਉੱਪਰ ਚਾਰ ਧਰ ਕੇ ਦੋ ਜਾਂ ਦਾਲ ਨਾ ਦੇ ਦਿਓ, ਉਹ ਤੁਹਾਨੂੰ ਅਸੀਸਾਂ ਦੇਵੇਗਾ। ਇਹ ਸਾਡੇ ਰਸੋਈ ਦੇ ਵਿੱਚ ਗੁਰੂ ਨਾਨਕ ਦੇਵ ਜੀ ਖੁਦ ਆਪ ਬੈਠੇ ਆ, ਜਿਹਨੂੰ ਜਿਹੜੇ ਸਾਡਾ ਭੋਜਨ ਪਾਣੀ ਦਾ ਪ੍ਰਬੰਧ ਵੀ ਕਰਦੇ ਪਏ ਆ। ਉਹ ਮਾਲਕ ਦਿਸਦੇ ਨਹੀਂ, ਪਰ ਨਿਰਗੁਣ ਰੂਪ ਦੇ ਵਿੱਚ ਸਾਡਾ ਭਲਾ ਕਰਦੇ ਪਏ। ਲੰਗਰ ਵਿੱਚ ਵੀ ਭਲਾ ਹੋ ਜਾਂਦਾ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਸਾਰਿਆਂ ਤੇ ਕਿਰਪਾ ਕਰਨ, ਹਰ ਇੱਕ ਘਰ ਦੇ ਵਿੱਚ ਲੰਗਰ ਬਹੁਤ ਢੰਗ ਤਰੀਕੇ ਨਾਲ ਤਿਆਰ ਹੋਵੇ। ਸਾਧ ਸੰਗਤ ਜੀ, ਇਹ ਚਾਰ ਬੇਨਤੀਆਂ ਜਿਹੜੀਆਂ ਹੈ ਵਿਸ਼ੇਸ਼ ਹੈ, ਇਹਨੂੰ ਬਹੁਤ ਧਿਆਨ ਨਾਲ ਸੁਣਨਾ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰਿਆਂ ਦਾ ਭਲਾ ਕਰਨ। ਬੀਬੀਓ ਭੈਣੋ, ਤੁਹਾਨੂੰ ਤਾਂ ਗੁਰੂ ਨੇ ਰੱਬ ਰਜਾਈਆਂ ਕਿਹਾ, ਤੁਸੀਂ ਹਰ ਇੱਕ ਪੱਖ ਤੋਂ ਰੱਜੀਆਂ ਹੋਈਆਂ, ਕੋਈ ਗੱਲ ਦੀ ਘਾਟ ਨਹੀਂ। ਤੁਹਾਨੂੰ ਗੁਰੂ ਨੇ ਉੱਚਾ ਚੁੱਕਿਆ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਕੋਈ ਧਰਮ ਹੈ, ਔਰਤ ਨੂੰ ਪੈਰ ਦੀ ਜੁੱਤੀ ਕਹਿੰਦੇ ਸੀ, ਪਰ ਗੁਰੂ ਨਾਨਕ ਨੇ ਤੁਹਾਨੂੰ ਵੱਡਾ ਕਿਹਾ। ਸਤਿਗੁਰ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਸਾਡੇ ਤੇ ਕਿਰਪਾ ਕਰਦੇ ਰਹਿਣ ਜੀ। ਸੋ ਭੁੱਲਾਂ ਚੁੱਕਾਂ ਦੀ ਹੋਈ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।